ਤੇ ਦੁਨਿਆਵੀ ਵਿੱਦਿਆ ਲੈ ਕੇ ਗੁਰੂ ਤੇ ਤਰਕ ਕਰਨ, ਉਦੋਂ ਵੱਡਾ ਕਹਿੰਦੇ ਮੂਰਖ ਕੋਈ ਨਹੀਂ ਦੁਨੀਆ ਤੇ। ਇੱਕ ਗਿਆਨੀ ਪਰਮ ਗਿਆਨੀ ਤੇ ਤਰਕ ਕਰੇ, ਇੱਕ ਗਿਆਨੀ ਉਸ ਖੁਦਾ ਦੇ ਉੱਤੇ ਤਰਕ ਕਰੇ ਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਮੂਰਖ ਹੈ। ਕੀ ਕਹਿਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਤੇਰਾ ਅੰਤ ਨਹੀਂ ਪਾਉਣ ਜੋਗਾ, ਤੇਰੇ ਸੁਭਾਅ ਨੂੰ ਨਹੀਂ ਜਾਣਦਾ, ਕਿੰਨਾ ਤੇ ਰੀਝਦਾ ਹੈ। ਗਿਆਨ ਮੇਰੇ ਕੋਲ ਹੈ ਨਹੀਂ, ਚੌਂਕੜਾ ਲਾਉਣਾ ਧਿਆਨ ਲਾਉਣਾ ਮੈਨੂੰ ਤੇਰਾ ਆਉਂਦਾ ਨਹੀਂ। ਇੱਕ ਤਰਲਾ ਲਿਆ ਕਰ ਗੁਰੂ ਨਾਨਕ ਲਈ ਧਿਆਏ ਜਦੋਂ ਧਿਆਉਣ ਲੱਗੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇੱਥੇ ਗਿਆਨ ਦਾ ਟੋਕਰਾ ਕਰਦੇ ਖਾਲੀ, ਹੰਕਾਰ ਨੂੰ ਛੱਡਿਆ ਬਾਹਰ, ਫਿਰ ਕਿਤੇ ਦੀਨ ਦੁਨੀਆ ਦੇ ਪਾਤਸ਼ਾਹ ਦੇ ਦਰ ਤੇ ਸਫਲ ਹੋਵੇਂਗਾ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ। ਦੇਖੋ ਕਹਿੰਦੇ ਫਿਰ ਗੁਰੂ ਅੰਗਦ ਨੂੰ ਯਾਦ ਕਰੀਂ, ਗੁਰੂ ਅਮਰਦਾਸ ਨੂੰ ਯਾਦ ਕਰੀਂ, ਗੁਰੂ ਰਾਮਦਾਸ ਨੂੰ ਯਾਦ ਕਰਕੇ ਆਖੀਂ, ਇਹ ਦੁਨੀਆ ਇਹ ਸੰਸਾਰ ਸਮੁੰਦਰ ਵਿੱਚ ਛੱਲਾਂ ਬੜੀਆਂ ਨੇ, ਦੁੱਖ ਬੜੇ ਨੇ, ਕਿਤੇ ਦੁੱਖਾਂ ਵਿੱਚ ਡੁੱਬ ਨਾ ਜਾਵਾਂ, ਹੋਈ ਸਹਾਏ, ਕਿਰਪਾ ਕਰਕੇ ਬਾਂਹ ਫੜ ਕੇ ਰੱਖਿਓ, ਡੁੱਬ ਨਾ ਜਾਵਾਂ, ਬਾਂਹ ਫੜ ਕੇ ਰੱਖਿਓ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਹੇ ਗੁਰੂ ਅਰਜਨ ਸਾਹਿਬ, ਵਿਕਾਰਾਂ ਦੀ ਅੱਗ ਬੜਾ ਸਾੜਦੀ ਹੈ, ਚਿੰਤਾ ਦੀ ਈਰਖਾ ਦੀ ਅੱਗ ਬੜਾ ਸਾੜਦੀ ਹੈ, ਤੂੰ ਤੇ ਤਤੀ ਤਵੀ ਤੇ ਵੀ ਠੰਡਾ ਰਹਿਣਾ, ਸਾਡੇ ਤੇ ਕਿਰਪਾ ਕਰੀਂ। ਗੁਰੂ ਅਰਜਨ ਦਾ ਤਰਲਾ ਲਿਓ, ਗੁਰੂ ਹਰਗੋਬਿੰਦ ਛਟਮ ਪੀਰ ਬੈਠਾ ਗੁਰ ਭਾਰੀ, ਉਹਦਾ ਤਰਲਾ ਲਿਓ, ਗੁਰੂ ਹਰਿ ਰਾਏ ਸਾਹਿਬ ਦਾ ਤਰਲਾ ਲਿਓ, ਔਰ ਦਿਨ ਰਾਤ ਸਿਮਰਦੇ ਰਹੋ। ਦੁੱਖਾਂ ਦਲਿੱਦਰਾਂ ਦਾ ਨਾਸ਼ ਕਰਨ ਵਾਲੇ ਨੇ, ਈਰਖਾ ਦੀ ਅੱਗ ਵਿਕਾਰਾਂ ਦੀ ਅੱਗ ਤੋਂ ਰੱਖ ਲੈਂਦਾ, ਬਚਾਉਣ ਦੇ ਕਾਬਲ ਹੈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ।
ਫਿਰ ਕਹਿੰਦੇ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਧਿਆਨ ਧਰਿਓ, ਜਿਨ੍ਹਾਂ ਵਿੱਚ ਇਹ ਬਰਕਤਾਂ ਸਨ ਵੀ ਜਿਹਦੀ ਨਜ਼ਰ ਨਿਗਾਹ ਕਰਮਾਂ ਵਾਲੀ ਹੁੰਦੀ ਸੀ, ਭਾਗਾਂ ਵਾਲੀ ਹੁੰਦੀ ਸੀ, ਉਹਨੂੰ ਦਰਸ਼ਨ ਹੋ ਜਾਂਦੇ ਸੀ ਗੁਰੂ ਹਰਕ੍ਰਿਸ਼ਨ ਦੇ, ਤੇ ਜਨਮਾਂ ਜਨਮਾਂਤਰਾਂ ਦੇ ਰੋਗ ਉੱਡ ਜਾਂਦੇ ਸਨ। ਸਰੀਰਕ ਰੋਗ ਤੇ ਪਾਸੇ ਰਹੇ, ਕੁਝ ਵੀ ਨਹੀਂ। ਗੁਰੂ ਹਰਕ੍ਰਿਸ਼ਨ ਦੀ ਨਜ਼ਰ ਪੈ ਜਾਵੇ ਜਿਹਦੇ ਉੱਤੇ, ਉਹਦੇ ਜਨਮਾਂ ਜਨਮਾਂਤਰਾਂ ਦੀ ਕਾਲਖ, ਕੀ ਪਤਾ ਪਸ਼ੂ ਬਿਰਤੀ ਵਿੱਚ ਰਹੇ ਆ, ਕਿੰਨੇ ਕੁ ਸਾਡੇ ਪਾਪ ਨੇ, ਕਿੰਨੀ ਕੁ ਮੈਲ ਹੈ। ਉਹ ਸਾਰੀ ਜਿਹੜੀ ਮੈਲ ਹੈ, ਉਹ ਜਿਹੜੇ ਪਾਪ ਨੇ, ਕਿਤੇ ਗੁਰੂ ਹਰਕ੍ਰਿਸ਼ਨ ਨੂੰ ਡਿੱਠ ਲਈਏ, ਦਰਸ਼ਨ ਹੋ ਜਾਣ ਤੇ ਸੱਚੇ ਪਾਤਸ਼ਾਹ ਸਾਡੇ ਤਨ ਦੇ ਮਨ ਦੇ ਦੁੱਖ ਹਰ ਲੈਂਦੇ ਨੇ, ਸਾਥੋਂ ਖੋਹ ਲੈਂਦੇ ਨੇ, ਸਾਡੇ ਤੇ ਕਿਰਪਾ ਕਰਦੇ ਨੇ। ਤੇਗ ਬਹਾਦਰ ਸਿਮਰਿਆ ਕਰ ਨਉ ਨਿਧ ਆਵੈ ਧਾਏ। ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰਿਆ, ਰਿੱਧੀਆਂ ਸਿੱਧੀਆਂ ਨਿੱਧੀਆਂ ਖਜ਼ਾਨੇ ਘਰ ਵਿੱਚ ਆ ਗਏ। ਆ ਜਿਹੜੇ ਅੱਜ ਤਖਤ ਮਾਣ ਰਹੀਆਂ ਨਾ ਸਰਕਾਰਾਂ, ਇਹ ਨਿੱਧੀ ਹੈ, ਖਜ਼ਾਨਾ ਹੀ ਹੈ, ਤਖਤ ਤੇ ਬਹਿਣਾ ਸੌਖਾ ਹੈ। ਇਹ ਤਖਤ ਨਾ ਮਾਣਦੇ ਸਾਡੇ ਇਹ ਹਿੰਦੂ ਵੀਰ, ਜੇ ਬਾਪੂ ਨੇ ਚਾਂਦਨੀ ਚੌਂਕ ਵਿੱਚ ਸੀਸ ਨਾ ਇਹਨਾਂ ਬਦਲੇ ਦਿੱਤਾ ਹੁੰਦਾ। ਕਸ਼ਮੀਰ ਦੇ ਪੰਡਤਾਂ ਨੇ ਸਿਮਰਿਆ, ਯਾਦ ਕੀਤਾ ਗੁਰੂ ਤੇਗ ਬਹਾਦਰ ਨੂੰ, ਤੇਤੀ ਕਰੋੜ ਦੇਵਤਾ ਸੀ, ਕੋਈ ਨਾ ਬੌੜਿਆ ਰੱਖਿਆ ਕਰਨ ਲਈ। ਅਨੰਦਪੁਰ ਦੇ ਵਿੱਚ ਪੁਕਾਰ ਸੁਣੀ ਗਈ, ਉਹਨੇ ਨਹੀਂ ਪੁੱਛਿਆ ਤੁਹਾਡਾ ਧਰਮ, ਉਹਨੇ ਨਹੀਂ ਪੁੱਛਿਆ ਤੁਸੀਂ ਕੌਣ ਜੇ। ਇਹਨਾਂ ਹੀ ਆ ਕੇ ਦੱਸਿਆ ਜੀ ਕਸ਼ਮੀਰ ਦੇ ਪੰਡਤ ਆ, ਉਹ ਤੇ ਦੁਖੀਆਂ ਦੀ ਬਾਂਹ ਫੜਨ ਦਾ ਆਦੀ ਹੈ, ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ। ਅੱਗੇ ਤੁਸੀਂ ਪੜ੍ਹਦੇ ਜੇ, ਸਭ ਥਾਈਂ ਹੋਏ ਸਹਾਏ, ਜਿੱਥੇ ਕੋਈ ਬਾਂਹ ਨਹੀਂ ਫੜ ਸਕਦਾ। ਹਿੰਦੂਆਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਮਦਦ ਨਹੀਂ ਕੀਤੀ। ਵੇਖੋ ਕਿਸੇ ਦੇ ਦਰ ਤੇ ਉਦੋਂ ਜਾਇਆ ਜਾਂਦਾ ਜਦੋਂ ਬਾਹਾਂ ਖੜੀਆਂ ਹੋ ਜਾਣ, ਸਭ ਦੇਵਤੇ ਸਾਥ ਛੱਡ ਗਏ। ਹੁਣ ਗੁਰੂ ਤੇਗ ਬਹਾਦਰ ਰਿੱਧੀਆਂ ਸਿੱਧੀਆਂ ਤੇ ਬਖਸ਼ਦੇ ਨੇ, ਹਿੰਦ ਦੀ ਚਾਦਰ ਨੇ। ਅੱਜ ਤਾਂ ਇਹ ਤਖਤ ਮਾਣ ਰਹੇ ਨੇ, ਰਿੱਧੀਆਂ ਸਿੱਧੀਆਂ ਇਹਨਾਂ ਦੇ ਕੋਲ ਨੇ, ਦੌਲਤ ਸ਼ੌਹਰਤ ਕੋਲ ਹੈ। ਬਾਪੂ ਸਿਰ ਨਾ ਦਿੰਦਾ ਤੇ ਕੱਖ ਨਹੀਂ ਸੀ ਹੋਣਾ। ਫਿਰ ਕਿਸੇ ਇਸਲਾਮਿਕ ਬੰਦੇ ਦੇ ਘਰ, ਕਿਸੇ ਮੁਗਲ ਦੇ ਘਰ ਪੋਚਾ ਪਾਚਾ ਲਾਉਂਦੇ ਹੋਣਾ ਸੀ, ਇਹਨਾਂ ਨੂੰ ਕੁਰਸੀ ਕਿਹਨੇ ਦੇਣੀ ਸੀ? ਸੁੰਨਤ ਹੋ ਜਾਣੀ ਸੀ, ਗੁਲਾਮ ਹੋ ਚੱਲੇ ਸੀ ਅਸੀਂ ਸਾਰੇ।
ਤੇ ਜਦੋਂ ਗੁਰੂ ਤੇਗ ਬਹਾਦਰ ਦਾ ਚੇਤਾ ਆਇਆ ਨਾ ਵੀ ਸਭ ਥਾਈਂ ਹੋਏ ਸਹਾਏ, ਜਿੱਥੇ ਕੋਈ ਤੇਰੀ ਬਾਂਹ ਨਹੀਂ ਫੜਦਾ। ਆਪਾਂ ਕੱਲ ਵੀ ਪੜ੍ਹ ਰਹੇ ਸੀ, ਸਭੋ ਭੱਜੇ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ। ਸਾਰੇ ਸਾਥ ਛੱਡ ਗਏ। ਮੈਂ ਪਾਰ ਬ੍ਰਹਮ ਕਿਉਂ ਕਿਹਾ? ਗੁਰੂ ਤੇਗ ਬਹਾਦਰ ਨੂੰ ਦਸਵੇਂ ਬਾਪੂ ਦੀ ਬਾਣੀ ਪੜ੍ਹੋ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਰੱਬ ਨੇ ਬਚਾਇਆ ਹੈ। ਰੱਬ ਗੈਰਾਂ ਵਿੱਚ ਆਪਣਿਆਂ ਵਿੱਚ ਕੋਈ ਅੰਤਰ ਨਹੀਂ ਸਮਝਦਾ ਹੈ। ਸਾਡੇ ਵਰਗਾ ਦਾ ਜੀ ਕਹਿਣਾ ਗਾਂਹ ਜਾਓ, ਤੁਹਾਡਾ ਧਰਮ ਹੋਰ ਹੈ, ਆਪਣੇ ਲਈ ਸਿਰ ਵਾਰਾਂਗੇ, ਗੁਆਂਢੀਆਂ ਲਈ ਕੌਣ ਵਾਰਦਾ ਹੈ? ਗੁਆਂਢੀਆਂ ਲਈ ਤੇ ਅਸੀਂ ਸੜਦੇ ਭੁੱਟਦੇ ਰਹਿੰਦੇ ਹਾਂ। ਇਹ ਰੱਬ ਦੀ ਫਿਤਰਤ ਹੈ, ਸੁਭਾਅ ਹੈ ਵੀ ਤੇਰ ਮੇਰ ਵਿੱਚ ਨਹੀਂ ਪੈਂਦਾ। ਦੁਖੀ ਕੌਣ ਹੈ? ਉਹਦੀ ਬਾਂਹ ਫੜ ਲੈਂਦਾ ਹੈ, ਨਹੀਂ ਪੁੱਛਦਾ ਤੂੰ ਕੌਣ ਹੈ। ਉਹ ਪ੍ਰਭ ਜਦੋਂ ਕੋਈ ਬਾਂਹ ਨਾ ਫੜੇ ਫਿਰ ਸਭ ਥਾਈਂ ਹੋਏ ਸਹਾਏ, ਫਿਰ ਗੁਰੂ ਤੇਗ ਬਹਾਦਰ ਬਾਂਹ ਫੜਦਾ, ਉਹਨੂੰ ਚੇਤੇ ਕਰਿਆ ਕਰੋ। ਇੱਥੋਂ ਤੱਕ ਗੁਰਬਾਣੀ ਹੈ। ਧਿਆਨ ਦਿਓ ਇੱਕ ਵਾਰ ਫਿਰ। ਜ਼ਾਫਰੋਜ਼ ਨਹਿਰ ਗੁਰੂ ਗੋਬਿੰਦ ਸਿੰਘ, ਜ਼ਾਫਰੋਜ਼ ਨਹਿਰ ਗੁਰੂ ਗੋਬਿੰਦ ਸਿੰਘ, ਡਿਵਿਨੀ ਨੌਲੇਜ, ਡਿਵਾਈਨ ਨੌਲੇਜ, ਬ੍ਰਹਮ ਦੀ ਵਿੱਦਿਆ। ਤੇ ਜਿੰਨੀ ਤੁਹਾਡੇ ਕੋਲ ਭਾਵੇਂ ਸਾਇੰਸਦਾਨ ਨੇ, ਕੋਈ ਡਾਕਟਰ ਹੈ, ਕੋਈ ਨਲਾਇਕ ਹੈ, ਕੋਈ ਹੁਸ਼ਿਆਰ ਹੈ, ਜਿੰਨੀ ਤੁਹਾਡੀ ਸੁਰਤੀ ਵਿੱਚ ਨੌਲੇਜ ਹੈ, ਇਸ ਸਾਰੀ ਵਿੱਦਿਆ ਦਾ ਦਰਿਆ ਹੈ ਗੁਰੂ ਗੋਬਿੰਦ ਸਿੰਘ। ਇਹ ਇੱਕ ਕੱਟੜ ਹਿੰਦੂ ਨੰਦ ਲਾਲ ਜੀ ਕਹਿੰਦੇ ਨੇ, ਬਾਅਦ ਵਿੱਚ ਖੈਰ ਉਹ ਅੰਮ੍ਰਿਤ ਛਕ ਕੇ ਭਾਈ ਨੰਦ ਸਿੰਘ ਬਣ ਗਏ। ਕਹਿੰਦੇ ਗੁਰੂ ਗੋਬਿੰਦ ਸਮੁੰਦਰ ਹੈ ਫੈਜ਼ ਹੱਕ ਕਾ ਬਹਿਰ ਗੁਰੂ ਗੋਬਿੰਦ ਸਿੰਘ। ਰੱਬ ਦੇ ਗਿਫਟ, ਰੱਬ ਦੀਆਂ ਦਾਤਾਂ ਦਾ ਸਮੁੰਦਰ ਹੈ ਗੁਰੂ ਗੋਬਿੰਦ, ਜਿਹਨੂੰ ਕਿਤਿਓਂ ਕੱਖ ਨਹੀਂ ਮਿਲਿਆ, ਗੁਰੂ ਕਲਗੀਧਰ ਦੀ ਬਾਣੀ ਪੜ੍ਹ ਕੇ ਚਰਨਾਂ ਚੋਂ ਕੱਢ ਲਓ ਜੋ ਚਾਹੀਦਾ ਹੈ। ਇੱਥੋਂ ਤੱਕ ਬਾਣੀ ਹੈ। ਤੇ ਸਾਡੀ ਅਧੂਰਿਆਂ ਦੀ ਕੀ ਔਕਾਤ ਹੈ, ਦੋ ਚਾਰ ਜਮਾਤਾਂ ਪੜ੍ਹ ਕੇ ਉਂਗਲ ਕਰੀਏ, ਉਹ ਤੇ ਨੌਲੇਜ ਦਾ ਦਰਿਆ ਹੈ। ਉਹਦੀ ਬਾਣੀ ਸਾਡੇ ਕਿੱਦਾਂ ਸਮਝ ਚ ਆਵੇ, ਨਾ ਚਰਿੱਤਰ ਸਮਝ ਆਉਣ, ਨਾ ਬਚਿੱਤਰ ਨਾਟਕ ਸਮਝ ਆਵੇ। ਜ਼ਫਰਨਾਮਾ ਤੇ ਬਹੁਤ ਪਰਾਂ ਦੀ ਗੱਲ ਹੈ। ਉਹ ਨੌਲੇਜ ਦਾ ਦਰਿਆ ਹੈ, ਸਮੁੰਦਰ ਹੈ, ਉਹਦੇ ਤੋਂ ਵੱਡਾ ਦੁਨੀਆ ਤੇ ਕੋਈ ਪਰਮ ਗਿਆਨੀ ਨਹੀਂ ਹੋ ਸਕਿਆ। ਰੱਬ ਤੇ ਗੁਰੂ ਗੋਬਿੰਦ ਇੱਕ ਨੇ। ਉਹ ਜਿਹੜਾ ਸੱਚਾ ਪਾਤਸ਼ਾਹ ਹੈ, ਉਹਦੀ ਇਹ ਬਾਣੀ ਹੈ, ਸਭ ਥਾਈ ਹੋਏ ਸਹਾਇ, ਚੰਡੀ ਦੀ ਵਾਰ ਵਿੱਚੋਂ ਪਹਿਲੀ ਪੌੜੀ। ਇਹਦੇ ਬਾਅਦ ਸਾਡੇ ਮਹਾਨ ਇਤਿਹਾਸ ਚੋਂ ਮਹਾਨ ਸ਼ਹੀਦਾਂ ਦੀ ਯਾਦ ਦਿਵਾਉਣ ਲਈ ਲਿਖਿਆ ਗਿਆ ਹੈ। ਉਹਨਾਂ ਨੂੰ ਸਿਮਰੋ, ਉਹਨਾਂ ਦੇ ਦ੍ਰਿੜ ਨਿਸ਼ਚੇ ਨੂੰ, ਉਹਨਾਂ ਹਠੀਆਂ ਜਪੀਆਂ ਤਪੀਆਂ ਨੂੰ ਸਿਮਰੋ, ਉਹ ਗੁਰੂ ਦਾ ਹੀ ਰੂਪ ਹੋ ਗਏ। ਇਹ ਨਹੀਂ ਤੁਸੀਂ ਕਹਿ ਸਕਦੇ ਪ੍ਰਥਮ ਭਗਉਤੀ ਸਿਮਰ ਕੈ, ਕਈ ਪੜ੍ਹ ਦਿੰਦੇ ਸ੍ਰੀ ਗੁਰੂ ਨਾਨਕ ਲਈ ਧਿਆਏ ਨਾ, ਬਾਣੀ ਬਦਲਣ ਵਾਲੇ ਨਾ ਰਾਮ ਰਾਏ ਵਾਲੀ ਹੁੰਦੀ ਆ। ਇਹ ਨਹੀਂ ਕਹਿ ਸਕਦੇ ਇਹ ਜੇ ਇੱਥੇ ਲਿਖ ਦਿੱਤਾ ਨਾ ਤੇਗ ਬਹਾਦਰ ਸਿਮਰੀਆ, ਤੁਸੀਂ ਗੁਰੂ ਤੇਗ ਬਹਾਦਰ ਨਹੀਂ ਕਰ ਸਕਦੇ। ਇਹ ਬਾਣੀ ਹੈ ਮੁਖਾਰਬਿੰਦ ਤੋਂ, ਪਾਤਸ਼ਾਹੀ ਦਸਵੀਂ ਨੇ ਮੁਖ ਤੋਂ ਉਚਾਰੀ ਹੈ। ਅੱਗੇ ਅਰਦਾਸ ਆਰੰਭ ਕਰੀਏ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਗੁਰੂ ਨਾਨਕ ਦੇ ਪਾਤ ਤਖਤ ਦਾ ਦਸਵਾਂ ਸ਼ਾਹ, ਦਸਵਾਂ ਵਾਲੀ, ਉਹ ਜਿਹੜਾ ਗੁਰੂ ਗੋਬਿੰਦ ਸਿੰਘ ਹੈ, ਉਹਨੂੰ ਯਾਦ ਕਰ ਲਿਓ। ਉਹ ਦੇਸ਼ ਕਾਲ ਤੋਂ ਰਹਿਤ ਤੁਹਾਡੀ ਸਹਾਇਤਾ ਕਰਨ ਵਾਲਾ। ਇਹ ਨਹੀਂ ਵੀ ਕਾਕਾ ਅਮਰੀਕਾ ਚਲ ਗਿਆ ਪੜ੍ਹਾਈ ਕਰਨ ਦੇ, ਉੱਥੇ ਆਖੇ ਵੀ ਮੈਂ ਜਾਪ ਪੜ੍ਹਾਂ ਤੇ ਮੇਰੀ ਮੱਤ ਨਹੀਂ ਹੋਣੀ। ਜਿੱਥੇ ਵੀ ਜਾ ਕੇ ਜਪਜੀ ਜਾਪ ਸਾਹਿਬ ਪੜ੍ਹੋਗੇ ਉੱਥੇ ਹੀ ਬੱਲੇ ਬੱਲੇ ਆ। ਕਲਗੀਧਰ ਕੇ ਸਰਬੱਤਰ ਦੇਸਾ ਕੇ ਸਰਬੱਤਰ ਭੇਸਾ, ਹਰ ਦੇਸ਼ ਵਿੱਚ ਹਰ ਭੇਸ ਵਿੱਚ ਤੁਹਾਡੀ ਮਦਦ ਕਰਨ ਲਈ ਖੜਾ। ਬਕਾਇਦਾ ਸ਼ਰਤ ਇਹ ਹੈ ਵੀ ਯਾਦ ਕਰਨਾ ਪੈਂਦਾ, ਬੱਚੇ ਨੂੰ ਰੋਣਾ ਪੈਂਦਾ ਦੁੱਧ ਹਾਸਲ ਕਰਨ ਲਈ, ਭਿਖਾਰੀ ਨੂੰ ਗਿੜਗੜਾਉਣਾ ਪੈਂਦਾ ਭੀਖ ਮੰਗਣ ਲਈ। ਉਹ ਹਰ ਜਗ੍ਹਾ ਦੇ ਉੱਤੇ ਸਹਾਇਤਾ ਕਰਨ ਵਾਲਾ ਹੈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕਹਿੰਦੇ ਨੇ ਜਦੋਂ ਤਨ ਕਰਕੇ ਦਸ ਗੁਰੂ ਦੁਨੀਆ ਤੋਂ ਗਏ ਚਲੇ, ਹੁਣ ਸਮਾਂ ਆ ਗਿਆ ਸੀ, ਗੁਰੂ ਕੁੱਲ ਵੀ ਤਕਰੀਬਨ ਸਮਾਪਤ ਸੀ, ਚਾਰੇ ਦੀਵੇ ਗੁਰੂ ਘਰ ਦੇ ਬੁਝ ਚੁੱਕੇ ਨੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੁਨੀਆ ਤੋਂ ਜਾ ਚੁੱਕੇ ਨੇ। ਬਾਦਸ਼ਾਹ ਨੇ ਆਪਣੀ ਜੋਤ ਸਦਾ ਲਈ ਗੁਰੂ ਗ੍ਰੰਥ ਵਿੱਚ ਰੱਖਣੀ ਹੈ। ਗੁਰੂ ਮਾਨਿਓ ਗ੍ਰੰਥ ਦਾ ਇਹਨੂੰ ਰੁਤਬਾ ਦੇਣਾ ਹੈ। ਇੱਕ ਗੱਲ ਆਖੀ ਹੈ, ਕਹਿੰਦੇ ਜਿਹੜਾ ਦਸਾਂ ਵਿੱਚ ਭੇਦ ਸਮਝੇ। ਮੈਂ ਕਿਉਂ ਸੰਖੇਪ ਵਿੱਚ ਗੁਰੂ ਨਾਨਕ ਤੋਂ ਲੈ ਕੇ ਦਸ ਪਾਤਸ਼ਾਹੀਆਂ ਤੱਕ ਅਰਥ ਕਰ ਗਿਆ ਵੀ ਇਹ ਸਾਰੇ ਇੱਕੋ ਹੀ ਜੋਤ ਨੇ। ਜੋ ਗੁਰੂ ਨਾਨਕ ਲਈ ਕਹਿ ਦਿੱਤਾ ਉਹ ਗੁਰੂ ਹਰਕ੍ਰਿਸ਼ਨ ਲਈ ਹੈ, ਜੋ ਗੁਰੂ ਅਰਜਨ ਲਈ ਕਹਿ ਦਿੱਤਾ ਉਹ ਗੁਰੂ ਗੋਬਿੰਦ ਸਿੰਘ ਲਈ ਹੈ। ਸ੍ਰੀ ਨਾਨਕ ਅੰਗਦ ਕਰ ਮਾਨਾ, ਜਿਹੜਾ ਬਾਬਾ ਨਾਨਕ ਸੀ ਉਹ ਬਾਬਾ ਅੰਗਦ ਬਣ ਗਿਆ। ਅਮਰਦਾਸ ਅੰਗਦ ਪਹਿਚਾਨਾ।
ਗੁਰੂ ਅੰਗਦ ਗੁਰੂ ਅਮਰਦਾਸ ਬਣ ਗਏ, ਅਮਰਦਾਸ ਰਾਮਦਾਸ ਕਹਾਵੈ। ਬਾਬਾ ਅਮਰਦਾਸ ਜੀ ਗੁਰੂ ਰਾਮਦਾਸ ਬਣ ਗਏ। ਸਾਧਨ ਲਖਾ ਮੂੜ ਨਹਿ ਪਾਇਓ, ਸਾਧਨ ਲਖਾ ਮੂੜ ਨਹਿ ਪਾਇਓ, ਅਮਰਦਾਸ ਰਾਮਦਾਸ ਕਹਾਇਓ। ਸਾਧਨ ਲਖਾ ਮੂੜ ਨਹਿ ਪਾਇਓ, ਮੂਰਖਾਂ ਨੂੰ ਨਹੀਂ ਸਮਝ ਆਈ। ਉਦਾਹਰਣ ਲਿਓ, ਦੁਨੀਆ ਦੇ ਉੱਤੇ ਬੜੇ ਬੜੇ ਡਾਕਟਰ ਨੇ, ਇੰਨੀ ਤਰੱਕੀ ਕਰ ਲਈ ਹੈ, ਆਪਾਂ ਵੀ ਇੱਕ ਦੂਜੇ ਦਾ ਦਿਲ ਵੀ ਅਦਲਾ ਬਦਲੀ ਕਰ ਲੈਨੇ ਆ। ਸੁਭਾਅ ਤੇ ਨਹੀਂ ਸਾਡੇ ਕੋਲ ਬਦਲਿਆ ਗਿਆ, ਲਹੂ ਵੀ ਇੱਕ ਦੂਜੇ ਦਾ ਵਰਤ ਲਈਦਾ। ਪਰ ਦੁਨੀਆ ਤੇ ਕੋਈ ਐਸਾ ਡਾਕਟਰ ਨਹੀਂ ਨਾ ਪੈਦਾ ਹੋਇਆ ਤੇ ਨਾ ਹੋਵੇਗਾ ਜਿਹੜਾ ਇੱਕ ਸਰੀਰ ਚੋਂ ਜੋਤ ਕੱਢ ਕੇ ਦੂਜੀ ਵਿੱਚ ਬਿਠਾ ਦੇਵੇ। ਇਹ ਤੇ ਇੱਕ ਹੀ ਹੋਇਆ ਹੀ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਹਨੇ ਪਹਿਲੇ ਚੋਂ ਕੱਢੀ ਤੇ ਗੁਰੂ ਅੰਗਦ ਚ ਬਹਾ ਦਿੱਤੀ, ਦੂਜੇ ਚੋਂ ਕੱਢੀ, ਜਿਵੇਂ ਇੱਕ ਦੀਵੇ ਤੋਂ ਦੂਜਾ ਦੀਵਾ ਬਲ ਪੈਂਦਾ। ਇਹ ਗੁਰੂ ਨਾਨਕ ਤੋਂ ਬਿਨਾਂ ਦੁਨੀਆ ਦੇ ਉੱਤੇ ਕਿਸੇ ਕੋਲ ਤਾਕਤ ਰੁਤਬਾ ਨਹੀਂ ਇੱਕ ਤੋਂ ਦੂਜੇ ਸਰੀਰ 'ਚ ਜੋਤ ਪ੍ਰਵੇਸ਼ ਕਰ ਦੇਣੀ। ਸਵਾ ਲੱਖ ਪੈਗੰਬਰ ਹੋਏ ਨੇ ਇਸਲਾਮ ਵਿੱਚ, ਕੋਈ ਨਹੀਂ ਕਰ ਸਕਿਆ। ਤੇਤੀ ਕਰੋੜ ਦੇਵਤੇ ਨੇ, ਕੋਈ ਨਹੀਂ ਕਰ ਸਕਿਆ। ਯੀਸ਼ੂ ਮਸੀਹ ਕੋਲੇ ਤਾਕਤ ਨਹੀਂ ਸੀ ਵੀ ਜੋਤ ਕਿਸੇ 'ਚ ਪ੍ਰਵੇਸ਼ ਕਰਵਾ ਦਵੇ। ਇਹ ਕਿਹਦੇ ਵਿੱਚ ਹੈ? ਫਿਰ ਪੜਿਓ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਕਲਯੁਗ ਵਿੱਚ ਰੱਖਿਆ ਕਰਨ ਦੇ ਸਮਰੱਥ ਇੱਕ ਹੀ ਤਾਕਤ ਹੈ। ਐਵੇਂ ਨਹੀਂ ਉਹਦੇ ਦਰ ਤੇ ਕਸ਼ਮੀਰ ਦੇ ਪੰਡਤ ਦੌੜੇ ਗਏ, ਕਿਉਂਕਿ ਸਭ ਥਾਈਂ ਹੋਣਾ ਜੀ ਹਰ ਜਗ੍ਹਾ ਸਹਾਇਕ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੀ ਇਹ ਗੱਲ ਕਹਿੰਦੇ ਨੇ, ਜੋਤ ਓਹਾ ਜੁਗਤ ਸਾਏ। ਜੋਤ ਉਹ ਹੀ ਹੈ। ਹੋਇਆ ਕੀ ਹੈ? ਕਹਿੰਦੇ ਨੇ ਸਹਿ ਕਾਇਆ ਫੇਰ ਪਲਟੀ ਹੈ, ਕਾਇਆ ਹੀ ਬਦਲੀ ਹੈ, ਜੋਤ ਉਹੀ ਹੈ। ਗੁਰੂ ਨਾਨਕ ਤੋਂ ਲੈ ਕੇ ਦਸਵੇਂ ਬਾਪੂ ਤੱਕ ਜੋਤ ਉਹੀ ਹੈ। ਹੁਣ ਜੋਤ ਪ੍ਰਵੇਸ਼ ਕਰ ਗਈ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਨੇ, ਇੱਥੇ ਇੱਕ ਸ਼ਬਦ ਆਉਂਦਾ ਹੈ ਪਾਠ ਦੀਦਾਰ ਦਾ, ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪਾਠ ਦੀਦਾਰ, ਦਰਸ਼ਨ ਤੇ ਧਿਆਨ। ਪਾਠ ਕਰਨ ਦਾ ਮਤਲਬ ਤੋਤੇ ਵਾਂਗੂ ਪੜ੍ਹ ਕੇ ਨਹੀਂ ਚਲੇ ਜਾਣਾ, ਧਿਆਨ ਰੱਖਣਾ ਵਿੱਚ, ਉਹਦੇ ਵਿੱਚ ਜੁੜ ਕੇ ਰਹਿਣਾ। ਇਹ ਜਿਹੜਾ ਲਿਖਿਆ ਨਾ ਸਭ ਥਾਈਂ ਹੋਣਾ ਜੀ ਸਹਾਇ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਉਹਨਾਂ ਦੇ ਨੇੜੇ ਹੈ, ਉਹਨਾਂ ਦੀ ਸਹਾਇਤਾ ਕਰਦਾ ਹੈ ਜਿਹੜੇ ਉਹਦੇ ਵਿੱਚ ਧਿਆਨ ਲਾਉਂਦੇ ਨੇ, ਜਿਹੜੇ ਉਹਦੇ ਵਿੱਚ ਜੁੜੇ ਹੋਏ ਨੇ, ਜਿਨ੍ਹਾਂ ਨੇ ਉਸ ਗੁਰੂ ਨਾਨਕ ਦੇ ਚਰਨੀ ਧਿਆਨ ਜੋੜਿਆ ਹੈ, ਉਹਨਾਂ ਲਈ ਉਹ ਰਖਵਾਲਾ ਬਣ ਜਾਂਦਾ ਹੈ। ਹੁਣ ਬਾਣੀ ਵਿੱਚ ਇਹ ਫਰਮਾਨ ਹੈ, ਜਦੋਂ ਗੁਰਾਂ ਨੂੰ ਯਾਦ ਕरें ਕਿਉਂ ਸਭ ਥਾਈਂ ਸਹਾਇਕ ਹੁੰਦਾ ਗੁਰੂ ਗ੍ਰੰਥ, ਗੁਰੂ ਨਾਨਕ, ਗੁਰੂ ਗੋਬਿੰਦ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ। ਕਿਤੇ ਸਮਾਂ ਮਿਲਿਆ ਤੇ ਇੱਥੋਂ ਬਾਬੇ ਨੰਦ ਲਾਲ ਦੀ ਕਥਾ ਕਰਾਂਗੇ, ਜੇ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ, ਕਿਉਂਕਿ ਉਹ ਵੀ ਬਾਣੀ ਹੈ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ। ਕਿਉਂ ਸਭ ਥਾਈਂ ਹੋਣਾ ਜੀ ਸਹਾਇ ਹੈ? ਇੱਥੋਂ ਦਾ ਵੀ ਸ਼ਾਹ ਹੈ, ਸ਼ਾਹੇ ਸ਼ਹਿਨਸ਼ਾਹ, ਤੇ ਪਰਲੋਕ ਦਾ ਵੀ ਸ਼ਾਹ ਹੈ। ਦੋਵਾਂ ਲੋਕਾਂ ਵਿੱਚ ਆਪਣੀ ਬਾਂਹ ਫੜਨ ਦੇ ਸਮਰੱਥ ਹੈ। ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਦੋਵਾਂ ਲੋਕਾਂ ਦਾ ਸ਼ਾਹ, ਦੋਵਾਂ ਦੁਨੀਆ ਦਾ ਸ਼ਾਹ। ਖਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ, ਦੋਵਾਂ ਲੋਕਾਂ ਵਿੱਚ ਖਸਮ ਹੈ, ਭਾਵ ਕਿ ਲੋਕ ਤੇ ਪਰਲੋਕ ਵਿੱਚ। ਦਾਵਰ ਆਫਾਕ ਗੁਰੂ ਗੋਬਿੰਦ ਸਿੰਘ, ਦਾਵਰ ਆਫਾਕ, master of the both worlds, ਦੋਵਾਂ ਲੋਕਾਂ ਦਾ ਮਾਸਟਰ ਹੈ, ਮਾਲਕ ਹੈ, ਵਾਲੀ ਹੈ। ਕਿਉਂ ਸਭ ਥਾਈਂ ਹੋਣਾ ਜੀ ਸਹਾਏ? ਇੱਥੋਂ ਵਾਲੇ ਤੇ ਇੱਥੇ ਹੀ ਰੱਖਿਆ ਕਰਦੇ ਨੇ, ਪਰਲੋਕ ਦੀਆਂ ਡਾਂਗਾਂ ਤੋਂ ਬਾਬਾ ਕਲਗੀਧਾਰੀ ਬਚਾਉਂਦਾ ਹੈ। ਉਹ ਪਾਤਸ਼ਾਹ ਵਾਲੀ ਹੈ। ਹਰ ਦੋ ਆਲਮ ਤਾਕ Guru Gobind Singh, unequal in both worlds. ਧਿਆਨ ਦਿਓ, ਕਈ ਪੜ੍ਹੇ ਲਿਖੇ ਬੈਠੇ ਹੁੰਦੇ। ਦੋਵਾਂ ਜਹਾਨਾਂ ਵਿੱਚ, ਲੋਕ ਤੇ ਪਰਲੋਕ ਵਿੱਚ ਕਲਗੀਧਰ ਦੇ ਬਰਾਬਰ ਕੋਈ ਤਖਤ ਲਾ ਕੇ ਨਹੀਂ ਬਹਿ ਸਕਦਾ, ਉਹਦੇ ਬਰਾਬਰ ਦਾ ਹੋਇਆ ਹੀ ਕੋਈ ਨਹੀਂ ਦੁਨੀਆ ਤੇ। ਐਵੇਂ ਨਹੀਂ ਅੱਲਾ ਯਾਰ ਖਾਂ ਲਿਖਦਾ, ਉਹ ਕਹਿੰਦਾ ਮੇਰੀ ਕਲਮ ਦੀ ਔਕਾਤ ਮੁੱਕ ਜਾਂਦੀ ਹੈ ਬਾਪੂ ਤੇਰੇ ਗੁਣ ਲਿਖਣ ਲੱਗਿਆ। उल्फत के यह जज्बे कहीं देखे नहीं हमने, है देखना एक बात कहीं सुने भी नहीं हमने। ਤੇਰੀਆਂ ਤਾਕਤਾਂ ਕਦੇ ਵੇਖਣ ਵਿੱਚ ਨਹੀਂ ਆਈਆਂ, ਕਦੇ ਕਿਸੇ ਵਿੱਚ ਨਹੀਂ ਵੇਖੀਆਂ, ਸੁਣਨ ਦੀ ਤੇ ਗੱਲ ਹੀ ਦੂਰ ਰਹੀ ਵੀ ਤੇਰੇ ਬਰਾਬਰ ਦਾ ਕੋਈ ਹੋਇਆ। ਇਸ ਕਰਕੇ ਉਹਨੂੰ ਆਖਿਆ ਵੀ ਤੇਰੇ ਬਰਾਬਰ ਦੋਵਾਂ ਲੋਕਾਂ ਵਿੱਚ ਕੋਈ ਨਹੀਂ, ਸਭ ਥਾਈਂ ਹੋਏ ਸਹਾਏ। ਲੋਕ ਪਰਲੋਕ ਵਿੱਚ ਰੱਖਿਆ ਕਰਦਾ ਹੈ ਗੁਰੂ ਗ੍ਰੰਥ, ਗੁਰੂ ਨਾਨਕ, ਗੁਰੂ ਗੋਬਿੰਦ। ਪਰ ਉਹਨਾਂ ਦੀ ਪਾਠ ਦੀਦਾਰ, ਕੇਵਲ ਦੀਦਾਰ ਕਰਕੇ ਨਹੀਂ ਮੁੜਨਾ, ਬਾਣੀ ਵੀ ਪੜ੍ਹਨੀ ਹੈ, ਧਿਆਨ ਦੇ ਨਾਲ ਬਾਣੀ ਪੜ੍ਹਨੀ ਹੈ। ਸਤਿਗੁਰ ਜਾਗਤਾ ਹੈ ਦੇਉ, ਸ਼ਬਦ ਵਿੱਚ ਜੋਤ ਪ੍ਰਵੇਸ਼ ਹੋ ਗਈ। ਕਹਿੰਦੇ ਦਸ ਸਰੀਰ ਤੇ ਨਹੀਂ ਰਹੇ, ਇਹ ਸ਼ਬਦ ਸਦਾ ਰਹੇਗਾ, ਨਾਦ ਸਦਾ ਰਹਿੰਦਾ, ਆਵਾਜ਼ ਦੁਨੀਆ ਤੇ ਸਦਾ ਰਹਿੰਦੀ ਹੈ। ਇਸ ਕਰਕੇ ਸਾਨੂੰ ਇਹਦੇ ਲੜ ਲਾ ਗਏ। ਗੁਰੂ ਨਾਨਕ ਨੇ ਵੀ ਕਿਹਾ, ਗੁਰੂ ਗੋਬਿੰਦ ਨੇ ਵੀ ਕਿਹਾ, ਹਮ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮ ਗੁਰੂ ਗੋਬਿੰਦ ਸਿੰਘ।
ਹਮ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮੂ ਸ਼ਬਦ ਓ ਜ਼ਹਰੇ ਨਾਨਕ ਮਸਤ। ਮੈਂ ਹੀ ਗੁਰੂ ਨਾਨਕ ਹਾਂ, ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਮੈਂ ਹੀ ਗੁਰੂ ਅਰਜਨ ਹਾਂ, ਮੈਂ ਹੀ ਗੁਰੂ ਤੇਗ ਬਹਾਦਰ ਹਾਂ, ਤੇ ਜਿਹੜਾ ਗੁਰੂ ਮਾਨਿਓ ਗ੍ਰੰਥ ਤੁਹਾਡਾ ਗੁਰੂ ਹੈ, ਮੈਂ ਹੀ ਉਹ ਸ਼ਬਦ ਹੈ। ਇਸ ਕਰਕੇ ਸਾਨੂੰ ਦਸਾਂ ਨੂੰ ਇਹਦੇ ਵਿੱਚ ਬੈਠਿਆਂ ਸਮਝ ਕੇ ਯਾਦ ਕਰਨਾ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਬਾਬੇ ਨਾਨਕ ਨੂੰ ਪੁੱਛਿਆ, ਸਿੱਧਾ ਤੁਹਾਡਾ ਗੁਰੂ ਕੌਣ ਹੈ? ਕਹਿੰਦੇ ਸ਼ਬਦ। ਗੁਰੂ ਨਾਨਕ ਦਾ ਗੁਰੂ ਕੇਵਲ ਉਹ ਖਸਮ ਹੈ, ਪ੍ਰਭੂ ਹੈ, ਪ੍ਰਮਾਤਮਾ ਹੈ। ਇਸ ਕਰਕੇ ਕੇਵਲ ਪੜ੍ਹਨਾ ਹੀ ਨਹੀਂ, ਧਿਆਨ ਦੇ ਕੇ ਪੜ੍ਹਨਾ ਹੈ। ਪਿਓ ਕਹਿੰਦਾ ਕੀ ਹੈ, ਗੁਰੂ ਕਹਿੰਦਾ ਕੀ ਹੈ, ਉਹਦੇ ਅਨੁਸਾਰ ਯਤਨ ਕਰਿਆ ਕਰੋ। ਆ ਜਿਹੜਾ ਹੁਕਮਨਾਮਾ ਸੁਣਦੇ ਜੇ, ਇਹ ਹੁਕਮ ਹੈ ਵੀ ਅੱਜ ਤੇਰਾ ਜੀਵਨ ਸਿੱਖਾ ਐਦਾਂ ਬਤੀਤ ਹੋਵੇ, ਯਤਨ ਕਰੋ। ਸਮਰੱਥਾ ਤੇ ਨਹੀਂ ਸਾਡੇ ਕੋਲ, ਉਹਦੀ ਕਿਰਪਾ ਤੋਂ ਬਿਨਾਂ ਇਹਨਾਂ ਅਸੂਲਾਂ ਤੇ ਪਹਿਰਾ ਦਈਏ, ਪਰ ਤਰਲਾ ਲੈਣ ਵਿੱਚ ਕੋਈ ਹਰਜ ਨਹੀਂ, ਅਰਦਾਸ ਕਰਨ ਵਿੱਚ ਕੋਈ ਹਰਜ ਨਹੀਂ। ਫਿਰ ਪੜ੍ਹਦੇ ਹੋ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਟਾਈ। ਸਾਡਾ ਗੁਰੂ ਕੌਣ ਹੈ? ਬਾਣੀ ਗੁਰੂ। ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਬਾਣੀ ਗੁਰੂ ਹੈ, ਗੁਰੂ ਇਹਦੇ ਵਿੱਚ ਆ ਕੇ ਬੈਠ ਗਿਆ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਅੱਜ ਤੋਂ ਦਸੋ ਪਾਤਸ਼ਾਹੀਓ ਤੁਹਾਡੇ ਦਰਸ਼ਨ ਸ਼ਬਦ ਵਿੱਚੋਂ ਕਰਕੇ ਜਿਉਣਾ ਅਸੀਂ। ਇਸ ਕਰਕੇ ਉਹਨਾਂ ਆਖਿਆ ਹੈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਧਿਆਨ ਧਰਨਾ, ਧਿਆਨ ਲਾਉਣਾ ਹੈ, ਧਿਆਨ ਧਰਨਾ। ਇਹ ਇੱਕ ਗ੍ਰੰਥੀ ਸਿੰਘ ਵੱਲੋਂ ਚੇਤਾਵਨੀ ਹੁੰਦੀ ਹੈ ਸਾਨੂੰ ਵੀ ਧਿਆਨ ਦਿਓ, ਕਿੱਥੇ ਫਿਰਦੇ ਜੇ। ਉਹ ਫਿਰ ਅਸੀਂ ਜਿਨ੍ਹਾਂ ਦਾ ਧਿਆਨ ਉਹ ਬੋਲਦੇ ਨੇ ਵਾਹਿਗੁਰੂ, ਤੇ ਦੂਜੇ ਦੇ ਵਾਸੀਆਂ ਹੀ ਲੈਣ ਆਏ ਨੇ, ਨਾ ਘਰ ਜੁੜੇ ਨਾ ਇੱਥੇ ਜੁੜੇ। ਚੇਤਾਵਨੀ ਦਿੰਦਾ ਹੈ ਗੁਰੂ ਕਾ ਵਜ਼ੀਰ ਇੱਥੇ ਖਲੋ ਕੇ ਅਰਦਾਸ ਵਿੱਚ ਵੀ ਧਿਆਨ ਧਰ ਕੇ ਧਿਆਨ ਰੱਖੋ, ਧਿਆਨ ਪਾਸੇ ਨਾ ਜਾਵੇ ਚਾਰ ਦੀਵਾਰੀ ਚੋਂ, ਗੁਰੂ ਨਾਨਕ ਦੇ ਚਰਨਾਂ ਵਿੱਚ ਧਿਆਨ ਰੱਖੋ। ਇਸ ਕਰਕੇ ਸਾਹਿਬ ਇਹ ਗੱਲ ਕਹਿੰਦੇ ਨੇ। ਅੱਗੇ ਪੜ੍ਹੀਏ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਹੁਣ ਤੁਸੀਂ ਆਖੋਗੇ ਕਿ ਗੁਰੂ ਤੋਂ ਬਾਅਦ ਸਾਹਿਬਜ਼ਾਦੇ ਚਾਹੀਦੇ ਨੇ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਪੰਜਾਂ ਪਿਆਰਿਆਂ ਨਾਲੋਂ ਵੱਧ ਹੈ। ਬਾਲ ਅਵਸਥਾ ਵਿੱਚ ਸਿਰ ਦੇਣਾ ਬੜਾ ਔਖਾ ਜੇ। ਆ ਬੱਤੀ ਬੰਦ ਕਰ ਦਿਓ, ਕਾਕਾ ਦੇ ਗੁਆਂਢੀਆਂ ਦੇ ਘਰ ਜਾਣ ਜੋਗਾ ਨਹੀਂ, ਚੌਦਾਂ ਸਾਲਾਂ ਦਾ, ਦਸ ਲੱਖ ਨੰਗੀਆਂ ਤਲਵਾਰਾਂ ਤੇ ਨੱਚੇ ਨੇ। ਪਰ ਇੱਕ ਫਰਕ ਹੈ, ਇੱਕ ਅੰਤਰ ਹੈ। ਅੰਤਰ ਇੱਥੇ ਆ ਗਿਆ ਵੀ ਜਦੋਂ ਸਿਰ ਮੰਗੇ ਨੇ ਨਾ ਬਾਪੂ ਨੇ, ਇਹਨਾਂ ਪੰਜਾਂ ਨੇ ਪਹਿਲਾਂ ਸਿਰ ਦਿੱਤੇ ਨੇ, ਨਾ ਇਹਨਾਂ ਦਾ ਤਾਂ ਪਹਿਲਾਂ ਆਉਂਦਾ ਹੈ। ਇੱਥੇ ਪ੍ਰਵਾਨਗੀ ਹੋਈ ਹੈ, ਸਿਰ ਇਹਨਾਂ ਨੇ ਦਿੱਤੇ ਨੇ ਜਦੋਂ ਕੋਈ ਦੇਣ ਦੇ ਕਾਬਲ ਨਹੀਂ ਸੀ। ਔਰ ਦੂਸਰਾ, ਹੁਣ ਜਿਨ੍ਹਾਂ ਸਿਰ ਹੀ ਗੁਰੂ ਨੂੰ ਦੇ ਦਿੱਤਾ ਤੇ ਜਦੋਂ ਸਰੀਰ ਛੱਡਿਆ ਸੀ, ਗੁਰਾਂ ਆਖਿਆ ਸੀ ਜੋਤ ਮੇਰੀ ਗੁਰੂ ਗ੍ਰੰਥ ਵਿੱਚ ਹੈ ਤੇ ਰੂਪ ਮੇਰਾ ਪੰਥ ਵਿੱਚ ਹੈ, ਜਿੱਥੇ ਮੈਨੂੰ ਧਿਆਉਣਾ ਉੱਥੇ ਪੰਜਾਂ ਨੂੰ ਪ੍ਰਸ਼ਾਦਾ ਪਾਣੀ ਸੇਵਾ ਕਰ ਦਿਓ, ਮੈਂ ਹਾਜ਼ਰ ਹਾਂ। ਬਾਣੀ ਵਿੱਚ ਪੰਜਾਂ ਪਿਆਰਿਆਂ ਨੂੰ ਗੁਰੂ ਦਾ ਅਦਬ ਰੁਤਬਾ ਦਿੱਤਾ। ਸਾਰੇ ਇਤਿਹਾਸ ਵਿੱਚ ਜ਼ਿਕਰ ਹੈ, ਪੰਜਾਂ ਦੀਆਂ ਬੇਨਤੀਆਂ ਹੁਕਮ ਨੂੰ ਮੰਨਦੇ ਰਹੇ। ਪੰਜਾਂ ਨੂੰ ਤਾਂ ਪਹਿਲਾਂ ਰੱਖਿਆ ਕਿਉਂਕਿ ਜਦੋਂ ਅੱਸੀ ਹਜ਼ਾਰ ਦੇ ਇਕੱਠ ਵਿੱਚ ਸਨਾਤਨ ਵਿਦਵਾਨ ਤੇ ਦਸ ਲੱਖ ਦਾ ਬਾਰਾਂ ਲੱਖ ਦਾ ਇਕੱਠ ਵੀ ਦੱਸਦੇ ਨੇ, ਉਹ ਕਹਿੰਦੇ ਨੇ ਅੱਸੀ ਹਜ਼ਾਰ ਨੇ ਤੇ ਅੰਮ੍ਰਿਤ ਹੀ ਛਕ ਲਿਆ ਸੀ। ਚਲੋ ਇਕੱਠ ਦੋਵਾਂ ਚੋਂ ਕੋਈ ਵੀ ਹੋਵੇ, ਸਾਡਾ ਭਾਵ ਇਹ ਹੈ ਵੀ ਲੱਖਾਂ ਦੀ ਗਿਣਤੀ ਚੋਂ ਪੰਜ ਹੀ ਉੱਠੇ ਨੇ, ਉਹ ਪ੍ਰਵਾਨ ਹੋ ਗਏ। ਫਿਰ ਉਹਨਾਂ ਨੂੰ ਆਖਿਆ ਪੰਜਾਂ ਪਿਆਰਿਆਂ ਪੰਜਾਂ ਪਿਆਰਿਆਂ ਦਾ ਧਿਆਨ ਧਰੋ ਖਾਲਸਾ ਜੀ। ਕਿਉਂ ਧਰੀਏ? ਉਹਨਾਂ ਦੀ ਦ੍ਰਿੜਤਾ ਦਾ ਧਿਆਨ, ਉਹਨਾਂ ਦੇ ਧਿਆਨ ਧਰ ਕੇ ਸਾਨੂੰ ਸਮਝ ਆਵੇਗੀ ਵੀ ਗੁਰੂ ਨੂੰ ਜਿਹੜਾ ਸਿਰ ਦੇ ਦਿੰਦਾ ਉਹ ਰਹਿੰਦੀ ਦੁਨੀਆ ਤਾਈਂ ਅਮਰ ਹੋ ਜਾਂਦਾ ਹੈ। ਜਿਨ੍ਹਾਂ ਸਾਡੇ ਵਰਗਿਆਂ ਦਿੱਤੇ ਨਹੀਂ, ਉਹਨਾਂ ਨੂੰ ਯਾਦ ਕਿੰਨੇ ਕਰਨਾ ਹੈ? ਹਾਜ਼ਰੀ ਪ੍ਰਵਾਨ ਕਰਨੀ, ਸਮੇਂ ਦੀ ਸਮਾਪਤੀ ਹੈ। ਵਿਚਾਰ ਕਰਦਿਆਂ ਤਰੁੱਟੀਆਂ ਰਹਿ ਜਾਂਦੀਆਂ ਨੇ, ਭੁੱਲ ਚੁੱਕ ਦੀ ਖਿਮਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਿਚਾਰ ਕਰਨ ਦੀ ਸੋਝੀ ਬਖਸ਼ ਦੇਣ। ਸਮੂਹ ਸੰਗਤਾਂ ਇਕਾਗਰਤਾ ਦੇ ਨਾਲ ਜਦੋਂ ਵੀ ਅਰਦਾਸ ਕਰਨੀ ਹੈ, ਧਿਆਨ ਗੁਰੂ ਚਰਨਾਂ ਵਿੱਚ ਜੋੜ ਕੇ ਕਰਨੀ ਹੈ। ਇਹਦੀ ਫਿਰ ਪੂਰਤੀ ਹੈ। ਗੁਰੂ ਵਾਲੇ ਬਣੀਏ, ਗੁਰੂ ਘਰ ਦੇ ਨਾਲ ਜੁੜੀਏ। ਇਹ ਮਹਾਨ ਉਪਰਾਲਾ ਹੈ, ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਦਸਮ ਕੀ ਬਾਣੀ, ਗੁਰੂ ਗ੍ਰੰਥ ਕੀ ਬਾਣੀ, ਬਾਬਾ ਨੰਦ ਲਾਲ ਕੀ ਬਾਣੀ, ਬਾਬਾ ਗੁਰਦਾਸ ਕੀ ਬਾਣੀ, ਸਿੱਖ ਇਤਿਹਾਸ, ਸਿੰਘ ਸਾਹਿਬ ਇਤਿਹਾਸ ਦੀ ਕਥਾ ਵੀ ਕਰਦੇ ਨੇ ਸ਼ਾਮ ਨੂੰ। ਵੱਡਿਆਂ ਦੇ ਨਕਸ਼ੇ ਕਦਮ ਤੇ ਚੱਲਣ ਦੇ ਲਈ ਬਾਣੀ ਪੜ੍ਹਨੀ, ਇਤਿਹਾਸ ਪੜ੍ਹਨਾ, ਸਿੱਖਿਆ ਪ੍ਰਾਪਤ ਕਰਨੀ, ਇਹਦੇ 'ਚ ਹੀ ਜੀਵਨ ਦੀ ਸਫਲਤਾ ਹੈ। ਫਤਿਹ।